AC ਹਰੇਕ ਘਰੇ ਆ, ਦਰਖਤ ਨਹੀਂ ਹੈਗਾ। ਪਰ ਆਪਾਂ ਨੂੰ ਅੱਜ ਤੋਂ ਬਾਅਦ ਦਰਖਤਾਂ ਤੇ ਆਉਣਾ ਚਾਹੀਦਾ ਵੀ ਵੱਧ ਤੋਂ ਵੱਧ ਦਰਖਤ ਲਾਈਏ।
ਜਿੱਥੇ ਵੀ ਆਪਾਂ ਨੂੰ ਜਗ੍ਹਾ ਮਿਲਦੀ ਆ ਤਾਂ ਉੱਥੇ ਦਰਖਤ ਲਾਓ, ਕਿਉਂਕਿ ਜੇ ਆਪਾਂ ਦਰਖਤ ਨਹੀਂ ਲਾਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਤਾਪਮਾਨ ਕਿੱਥੇ ਪਹੁੰਚ ਜਾਣਾ।
ਕਿਸੇ ਇੱਕ ਦੀ ਨਹੀਂ, ਹਰ ਇਨਸਾਨ ਦੀ ਲੋੜ ਹੈ। ਕਿਉਂ ਆਕਸੀਜਨ ਜ਼ਰੂਰੀ ਹੈ। ਬੂਟੇ ਅੱਜ ਕੱਲ ਹੁਣ ਤੁਸੀਂ ਲਾ ਲਓ, ਕਿਸਾਨਾਂ ਨੇ ਅੱਗਾਂ ਲਾਈਆਂ ਨੇ, ਚਾਹੇ ਉਹ ਕੁਦਰਤੀ ਅੱਗ ਆਪੀ ਵੱਧ ਗਈ ਅੱਗ, ਚਾਹੇ ਜਾਣ ਕੇ ਲਾਈਆਂ ਨੇ। ਕਿਸੇ ਨੇ ਰੁੱਖ ਕਿਸੇ ਨੇ ਵੀ ਨਹੀਂ ਉਹ ਸਾਂਭੇ। ਬਾਹਲੇ ਰੁੱਖ ਜ਼ਿਆਦਾਤਰ ਅੱਗ ਦਾ ਸ਼ਿਕਾਰ ਹੋ ਗਏ।
ਕਿਸਾਨ ਵੀਰਾਂ ਨੂੰ ਵੀ ਬੇਨਤੀ ਆ ਵੀ ਜਿੱਥੇ ਉਹਨਾਂ ਦੀ ਤੌੜ ਸਾਂਝੀ ਥਾਂ ਵਾਧੂ ਆ, ਉੱਥੇ ਦਰਖਤ ਲਾਉਣ ਹਨਾ। ਆਪਦੇ ਕਿਆਰਿਆਂ ਦੇ ਕੰਨੀਆਂ ਤੇ ਇੱਕ ਇੱਕ ਦਰਖਤ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਕਹਿੰਦੇ ਵੀ ਫਸਲ ਨੂੰ ਮਾਰਦੇ ਨੇ, ਜੇ ਨਸਲ ਹੀ ਨਾ ਰਹੀ ਤਾਂ ਫਸਲ ਵੀ ਕਿਸੇ ਨੇ ਕੀ ਕਰਨੀ ਹੈ। ਤਾਂ ਸਾਰਿਆਂ ਨੂੰ ਇਹੀ ਬੇਨਤੀ ਆ।
ਜੇ ਧਰਤੀ ਤੇ ਜੀਵਨ ਆਪਾਂ ਜਿਉਂਦਾ ਰੱਖਣਾਗਾ ਤਾਂ ਆਪਾਂ ਨੂੰ ਬੂਟੇ ਲਾਉਣੇ ਹੀ ਪੈਣਗੇ, ਨਹੀਂ ਸਾਡਾ ਜੀਵਨ ਧਰਤੀ ਤੋਂ ਖਤਮ ਹੋ ਜਾਊ।
ਕੁਦਰਤ ਨਾਲ ਕੋਈ ਖਿਲਵਾੜ ਜਿਹੜਾ ਕਰੂ, ਉਹਨੂੰ ਭੁਗਤਣਾ ਪੈਣਾ ਹੈ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰਬਾਣੀ ਦੀਆਂ ਇਹ ਤੁਕਾਂ ਨੇਗੀਆਂ ਤੇ ਉਹ ਤੁਕਾਂ ਦੇ ਵਿੱਚੋਂ ਅੱਜ ਅਮਲ ਕਰਦੇ ਹੋਏ ਨੌਜਵਾਨਾਂ ਨੇ ਇੱਕ ਵੱਡਾ ਹੀ ਵੱਖਰਾ ਉਪਰਾਲਾ ਕੀਤਾ ਹੈ। ਇਸ ਸਮੇਂ ਅਸੀਂ ਸ਼ੇਰਪੁਰ ਦੇ ਵਿੱਚ ਖੜੇ ਹਾਂਗੇ। ਸ਼ੇਰਪੁਰ ਦੇ ਵਿੱਚ ਲੰਮੇ ਸਮੇਂ ਤੋਂ ਨਸ਼ਾ ਰੋਕੂ ਕਮੇਟੀ ਜਿਹੜੀ ਹੈਗੀ ਚਰਚਾ ਦੇ ਵਿੱਚ ਬਣੇ ਹੋਏ ਨੇਗੇ। ਪਿੰਡ ਦੇ ਵਿਕਾਸ ਦਾ ਚਾਹੇ ਕੋਈ ਵੀ ਕੰਮ ਹੋਵੇ, ਲੋਕਾਂ ਦੇ ਹਿੱਤ ਦੀ ਕੋਈ ਵੀ ਗੱਲ ਹੋਵੇ ਜਾਂ ਫਿਰ ਆਪਾਂ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਕੋਈ ਵੀ ਗੱਲ ਹੋਵੇ, ਉਹਦੇ ਵਿੱਚ ਨਸ਼ਾ ਰੋਕੂ ਕਮੇਟੀ ਦਾ ਇੱਕ ਵੱਖਰਾ ਸਹਿਯੋਗ ਮੰਨਿਆ ਜਾਂਦਾ। ਤੇ ਅੱਜ ਉਸੇ ਨਸ਼ਾ ਰੋਕੂ ਕਮੇਟੀ ਨੇ ਮਿੱਠੇ ਪਾਣੀ ਦੀ ਛਬੀਲ ਲਾਈ ਗਈ ਹੈਗੀ ਤੇ ਨਾਲ ਹੀ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਪਿਛਲੀ ਤਰਫ ਤੋਂ, ਤੇ ਬੂਟਿਆਂ ਦਾ ਵੀ ਲੰਗਰ ਲਾਇਆ ਗਿਆ ਹੈਗਾ। ਛਬੀਲ ਜ਼ਰੂਰ ਲਾਈ ਜਾਂਦੀ ਹੈਗੀ, ਅਕਸਰ ਨੌਜਵਾਨਾਂ ਦੇ ਵੱਲੋਂ ਛਬੀਲ ਜ਼ਰੂਰ ਲਾਈ ਜਾਂਦੀ ਹੈਗੀ ਵੀਰਾਂ ਦੇ ਵੱਲੋਂ, ਪਰ ਕੁਦਰਤ ਦਾ ਕਹਿ ਲਈਏ ਆਪਾਂ ਜਾਂ ਫਿਰ ਧਰਤੀ ਦਾ ਖਿਆਲ ਬਹੁਤ ਘੱਟ ਰੱਖਿਆ ਜਾਂਦਾ। ਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਪਾਣੀ ਤਾਂ ਠੰਡਾ ਪਿਆਈ ਜਾ ਰਿਹਾ ਹੈਗਾ, ਨਾਲ ਨਾਲ ਵਾਤਾਵਰਨ ਨੂੰ ਬਚਾਉਣ ਦੇ ਲਈ ਦਰਖਤਾਂ ਦੀ ਵੀ ਸੇਵਾ ਕੀਤੀ ਜਾ ਰਹੀ ਹੈ, ਦਰਖਤਾਂ ਦਾ ਵੀ ਲੰਗਰ ਲਾਇਆ ਜਾ ਰਿਹਾ ਹੈਗਾ। ਤੇ ਸਾਡੇ ਨਾਲ ਬਾਈ ਗੋਪੀ ਹੋਊਗਾ, ਗੋਪੀ ਗਰੇਵਾਲ ਜੀ ਹੋਣਗੇ, ਲੰਮੇ ਸਮੇਂ ਤੋਂ ਉਹ ਵੀ ਨਸ਼ਾ ਰੋਕੂ ਕਮੇਟੀ ਨਾਲ ਜੁੜੇ ਹੋਏ ਨੇ। ਸ਼ੁਰੂਆਤ ਹੀ ਇਹਨਾਂ ਵੱਲੋਂ ਕੀਤੀ ਗਈ, ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਤੇ ਹੋਰ ਵੀ ਨੌਜਵਾਨ ਆਪਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੋ ਜੀ?
ਬਾਈ ਬਹੁਤ ਵਧੀਆ ਜੀ।
ਮੈਂ ਵੀਰੇ ਸ਼ੁਰੂਆਤ ਤਾਂ ਪਹਿਲਾਂ ਤਾਂ ਇਹੀ ਚੀਜ਼ ਤੋਂ ਕਰਨੀ ਚਾਹੂੰਗਾ, ਛਬੀਲਾਂ ਤਾਂ ਗਰਮੀ ਦੇ ਮੌਸਮ 'ਚ ਅਕਸਰ ਲੱਗਦੀਆਂ ਨੇਗੀਆਂ।
ਹਾਂਜੀ ਹਾਂਜੀ।
ਹਰ ਇੱਕ ਸ਼ਖਸ ਉਪਰਾਲਾ ਕਰਦਾ ਹੈਗਾ ਵੀ ਸਾਡੇ ਵੱਲੋਂ ਜਿੰਨਾ ਵੱਧ ਤੋਂ ਵੱਧ ਯੋਗਦਾਨ ਹੁੰਦਾ ਓਨਾ ਪਾਈਏ।
ਬਿਲਕੁਲ ਵੀਰੇ।
ਪਰ ਤੁਸੀਂ ਇੱਕ ਵੱਖਰੇ ਤਰੀਕੇ ਦਾ ਯੋਗਦਾਨ ਹੈਗਾ, ਨਾਲ ਬੂਟਿਆਂ ਦਾ ਵੀ ਲੰਗਰ ਲਾਇਆ ਗਿਆ ਹੈਗਾ। ਪਹਿਲਾਂ ਤਾਂ ਮੈਂ ਇਹੀ ਪੁੱਛੂੰਗਾ, ਇਹ ਖਿਆਲ ਕਿਵੇਂ ਆਇਆ, ਰਾਏ ਕਿਵੇਂ ਬਣੀ ਵੀ ਯਾਰ ਵੀ ਜੋ ਛਬੀਲ ਤਾਂ ਲਾਉਣੀ ਆ, ਨਾਲ ਨਾਲ ਬੂਟਿਆਂ ਦਾ ਲੰਗਰ ਵੀ ਦਈਏ?
ਇਹ ਵੀਰੇ ਸਾਨੂੰ ਨਾ ਹੁਣ 8-9 ਸਾਲ ਹੋ ਗਏ, ਪਿਛਲੇ ਲੰਮੇ ਸਮੇਂ ਤੋਂ ਅਸੀਂ ਪਿੰਡ ਦੇ ਵਿੱਚ ਸਾਰੇ ਸ਼ੇਰਪੁਰ ਦੇ ਵਿੱਚ ਬੂਟੇ ਲਾਏ ਨੇ। ਸਾਤੋਂ ਜਿੰਨੇ ਵੀ ਬੂਟੇ ਲੱਗਦੇ ਆ, ਅਸੀਂ ਹਰ ਸਾਲ ਲਾਉਨੇ ਆ। ਤੇ ਬਿੰਦੇ ਵੀਰ ਹੋਣਾਂ ਨੇ ਖੇੜੀ ਦੇ ਵਿੱਚ ਜਦੋਂ ਤੋਂ ਇਹਨੇ ਲੱਗੇ ਹੋਏ ਨੇ, ਬੂਟੇ ਲਾ ਰਹੇ ਨੇ ਖੇੜੀ ਦੇ ਵਿੱਚ, ਜਿੱਥੇ ਵੀ ਇਹਨਾਂ ਨੂੰ ਸਮਾਂ ਮਿਲਦਾ ਜਾਂ ਜਿੱਥੇ ਵੀ ਜਗ੍ਹਾ ਮਿਲਦੀ ਆ, ਇਹ ਬੂਟੇ ਲਾ ਰਹੇ ਨੇ। ਹੁਣ ਅਸੀਂ ਪਿਛਲੇ 1 ਸਾਲ ਤੋਂ ਨਸ਼ਾ ਰੋਕੂ ਕਮੇਟੀ ਦੇ ਰਾਹੀਂ ਇੱਥੇ ਸਾਰੇ ਜੁੜੇ ਹੋਏ ਆ ਤੇ ਸਾਰੇ ਨੌਜਵਾਨ ਬਹੁਤ ਜ਼ਿਆਦਾ ਸਮਾਜ ਸੇਵੀ ਨੇ, ਬਹੁਤ ਵਧੀਆ ਸੇਵਾ ਕਰਦੇ ਨੇ ਸਮਾਜ ਦੀ। ਜਿਵੇਂ ਆਪਣੇ ਹੈਪੀ ਹੋਰੀ ਹੋ ਗਏ, ਆਪਣਾ ਵਿੱਕੀ ਬਾਈ ਹੋ ਗਿਆ, ਸਾਰੇ ਤਰਨ, ਬੱਬੀ, ਕਾਲਾ, ਸਾਰੇ ਸਮਾਜ ਸੇਵੀ ਵੀਰ ਨੇ। ਤੇ ਹੁਣ ਜਦੋਂ ਅਸੀਂ ਇੱਕ ਜਗ੍ਹਾ ਸਾਰੇ ਇੰਨੇ ਸਮਾਜ ਸੇਵੀ ਵੀਰ ਇਕੱਠੇ ਹੋ ਗਏ ਤਾਂ ਫਿਰ ਅਸੀਂ ਸੋਚਿਆ ਵੀ ਹੁਣ ਚਲੋ ਨਸ਼ਾ ਤਾਂ ਅਸੀਂ ਰੋਕ ਹੀ ਰਹੇ ਹਾਂ, ਤੇ ਨਾਲ ਦੀ ਨਾਲ ਆਪਾਂ ਨੂੰ ਕੁਦਰਤ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ।
ਤੇ ਜਿਹੜੇ ਕੁਦਰਤ ਦੇ ਵੱਲ ਧਿਆਨ ਦੇਣ ਦਾ ਸਾਰਿਆਂ ਤੋਂ ਵੱਡਾ ਜਿਹੜਾ ਕੰਮ ਆ, ਉਹ ਸਿਰਫ ਬੂਟੇ ਲਗਾਉਣਾ, ਰੁੱਖ ਲਗਾਉਣਾ ਤੇ ਇਹਨਾਂ ਦੀ ਸਾਂਭ ਸੰਭਾਲ ਕਰਨੀ ਆ।
ਜੀ ਜੀ ਬਿਲਕੁਲ। ਹੂੰ ਹੂੰ
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਜਿੱਥੇ ਵੀ ਜਿਵੇਂ ਹੁਣ ਖੇਤਾਂ ਦੇ ਵਿੱਚ ਅੱਗ ਲੱਗਦੀ ਹੈ, ਉਹ ਬੂਟਿਆਂ ਨੂੰ ਅੱਗ ਲੱਗ ਜਾਂਦੀ ਹੈ, ਕਿਸੇ ਦਰਖਤ ਨੂੰ ਅੱਗ ਲੱਗ ਜਾਂਦੀ ਤਾਂ ਅਸੀਂ ਉਹ ਅੱਗ ਜਾ ਕੇ ਬੁਝਾਉਂਦੇ ਆ।
ਹੂੰ ਹੂੰ
ਤੇ ਨਾਲੇ ਅਸੀਂ ਇਹ ਵੀ ਸੰਦੇਸ਼ ਦਿੰਦੇ ਆ ਵੀ ਜਿਹੜੇ ਹੁਣ ਹਨਾ ਜਿੱਥੇ ਵੀ ਆਪਾਂ ਨੂੰ ਜਗ੍ਹਾ ਮਿਲਦੀ ਆ ਤਾਂ ਉੱਥੇ ਦਰਖਤ ਲਾਓ, ਕਿਉਂਕਿ ਜੇ ਆਪਾਂ ਦਰਖਤ ਨਹੀਂ ਲਾਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਤਾਪਮਾਨ ਕਿੱਥੇ ਪਹੁੰਚ ਜਾਣਾ।
ਜੀ। ਬਿਲਕੁਲ, ਤਾਪਮਾਨ ਤਾਂ ਜੇਕਰ ਆਪਾਂ ਅੱਜ ਦੇ ਵੀ ਗੋਪੀ ਵੀਰੇ, ਅੱਜ ਦੇ ਮਤਲਬ ਤਾਪਮਾਨ ਦੀ ਗੱਲ ਕਰਦੇ ਹਾਂ, ਅੱਜ ਵੀ ਮੈਂ ਕਹਿੰਦਾ 47 ਤੋਂ 50 ਡਿਗਰੀ ਦਾ ਟੈਂਪਰੇਚਰ ਪਹੁੰਚਿਆ ਪਿਆ ਹੈਗਾ।
ਇਸ ਵਾਰ ਹਾਂਜੀ ਹਾਂ, ਹਾਂਜੀ 50 ਤੇ ਪਹੁੰਚ ਗਿਆ ਸੀਗਾ ਵੀਰੇ।
ਆਮ ਇਨਸਾਨ ਦੀ ਗੱਲ ਕਰੀਏ, ਮੈਂ ਕਹਿੰਦਾ ਦੁਪਹਿਰੇ ਨਿਕਲਣਾ ਤਾਂ ਦੂਰ ਦੀ ਗੱਲ ਹੈ, ਕਹਿੰਦੇ ਯਾਰ ਵੀ ਟਲਦੇ ਆ ਗਏ ਯਾਰ ਵੀ ਆਪਾਂ ਨੂੰ ਧੁੱਪ 'ਚ ਕਿਤੇ ਜਾਣਾ ਨਾ ਪਵੇ, ਪਰ ਤੁਸੀਂ ਤਾਂ ਇੱਥੇ ਮੈਂ ਦੇਖ ਰਿਹਾ ਹੈਗਾ ਨਿਰੀ ਧੁੱਪ ਦੇ ਵਿੱਚ ਖੜ ਕੇ ਲੰਗਰ ਵਰਤਾ ਰਹੇ ਹੋਗੇ, ਛਬੀਲ ਵਰਤਾ ਰਹੇ ਹੋਗੇ, ਔਖਾ ਨਹੀਂ ਲੱਗਦਾ ਕੰਮ?
ਹਾਂਜੀ ਹਾਂ, ਨਹੀਂ ਵੀਰੇ, ਹੁਣ ਆਦਤ ਪੈ ਗਈ ਉਹ ਚੀਜ਼ ਦੀ ਹੈ ਨਾ। ਪਹਿਲਾਂ ਪਹਿਲਾਂ ਜ਼ਰੂਰ ਔਖਾ ਲੱਗਦਾ ਸੀਗਾ, ਕਿਉਂਕਿ ਜੇ ਆਪਾਂ ਰੁੱਖ ਨਾ ਲਾਏ ਤਾਂ ਧਰਤੀ ਤੋਂ ਜੀਵਨ ਖਤਮ ਹੋ ਜਾਊਗਾ, ਇਹ ਸਾਰਿਆਂ ਨੂੰ ਪਤਾ ਹੈਗਾ।
ਹਾਂ ਹਾਂ ਹੂੰ ਹੂੰ
ਪਰ ਫਿਰ ਵੀ ਪਤਾ ਨਹੀਂ ਕਿਉਂ ਲੋਕ ਇਸ ਵੱਲ ਧਿਆਨ ਨਹੀਂ ਦੇ ਰਹੇ ਹਨਾ, ਦਰਖਤਾਂ ਨੂੰ ਵੱਢੀ ਜਾਂਦੇ ਆ, ਅੱਗ ਲਾਈ ਜਾਂਦੇ ਆ ਦਰਖਤਾਂ ਨੂੰ ਤੇ ਨਵੇਂ ਬੂਟੇ ਲਾ ਨਹੀਂ ਰਹੇ।
ਹੂੰ ਹੂੰ
ਤੇ ਇਹ ਬਹੁਤ ਵੱਡੀ ਗੱਲ ਆ, ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਜੇ ਧਰਤੀ ਤੇ ਜੀਵਨ ਆਪਾਂ ਜਿਉਂਦਾ ਰੱਖਣਾਗਾ ਤਾਂ ਆਪਾਂ ਨੂੰ ਬੂਟੇ ਲਾਉਣੇ ਹੀ ਪੈਣਗੇ, ਨਹੀਂ ਸਾਡਾ ਜੀਵਨ ਧਰਤੀ ਤੋਂ ਖਤਮ ਹੋ ਜਾਊਗਾ ਵੀਰੇ।
ਬਿਲਕੁਲ ਬਿਲਕੁਲ। ਸਾਡੇ ਨਾਲ ਹੋਰ ਵੀ ਨੌਜਵਾਨ ਨੇ, ਆਪਾਂ ਗੱਲ ਕਰਦੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੋ ਵੀਰੇ?
ਬਹੁਤ ਵਧੀਆ ਜੀ।
ਮੈਂ ਬਈ ਸ਼ੁਰੂਆਤ ਪਹਿਲਾਂ ਤਾਂ ਇਹੀ ਚੀਜ਼ ਤੋਂ ਕਰਨੀ ਚਾਹੂੰਗਾ, ਨੌਜਵਾਨ ਜਿਹੜੀ ਹੁੰਦੀ ਹੈਗੀ, ਨੌਜਵਾਨ ਪੀੜ੍ਹੀ ਨੂੰ ਦੇਸ਼ ਦਾ ਭਵਿੱਖ ਕਿਹਾ ਜਾਂਦਾ ਹੈਗਾ, ਪਰ ਉਹ ਜਿਹੜੀ ਨੌਜਵਾਨ ਪੀੜ੍ਹੀ ਨੂੰ ਜਦੋਂ ਆਪਾਂ ਅੱਜ ਦੇ ਸਮੇਂ ਦੇ ਵਿੱਚ ਟੈਕਨੀਕਲ ਤਰੀਕੇ ਨਾਲ ਦੇਖਦੇ ਆਂਗੇ ਜਾਂ ਫਿਰ ਸੋਸ਼ਲ ਮੀਡੀਆ ਤੇ ਦੇਖਦੇ ਆਂਗੇ, ਜ਼ਿਆਦਾਤਰ ਇਹ ਕਹਿ ਜਾਂਦਾ ਕਹਿੰਦੇ ਮੋਬਾਈਲਾਂ ਤਾਂ ਬਹੁਤ ਜੁੜੀ ਰਹਿੰਦੀ ਹੈਗੀ ਨੌਜਵਾਨ ਪੀੜ੍ਹੀ, ਜਾਂ ਫਿਰ ਵਾਧੂ ਕੰਮਾਂ ਬਹੁਤ ਲੱਗ ਰਹਿੰਦੇ, ਪਰ ਆਹ ਨਹੀਂ ਕੋਈ ਦਿਖਾਉਂਦਾ ਵੀ ਯਾਰ ਨੌਜਵਾਨ ਆਹ ਵੀ ਕੰਮ ਕਰਦੇ ਨੇ, ਸਮਾਜ ਭਲਾਈ ਦੇ ਕੰਮ ਵੀ ਕਰਦੇ।
ਹਾਂ ਜੀ,
ਤੁਹਾਨੂੰ ਕੀ ਲੱਗਦਾ ਹੈਗਾ, ਇਹ ਵੀ ਉਪਰਾਲੇ ਸਾਰਿਆਂ ਨੂੰ ਕਰਨੇ ਚਾਹੀਦੇ ਨੇ?
ਇਹ ਜੀ ਕਿਸੇ ਇੱਕ ਦੀ ਨਹੀਂ, ਹਰ ਇਨਸਾਨ ਦੀ ਲੋੜ ਹੈ।
ਹਾਂ
ਕਿਉਂ ਆਕਸੀਜਨ ਜ਼ਰੂਰੀ ਹੈ। ਬੂਟੇ ਅੱਜ ਕੱਲ ਹੁਣ ਤੁਸੀਂ ਲਾ ਲਓ, ਕਿਸਾਨਾਂ ਨੇ ਅੱਗਾਂ ਲਾਈਆਂ ਨੇ, ਚਾਹੇ ਉਹ ਕੁਦਰਤੀ ਆਪੀ ਵੱਧ ਗਈ ਅੱਗ, ਚਾਹੇ ਜਾਣ ਕੇ ਲਾਈਆਂ ਨੇ।
ਹਾਂ ਹਾਂ ਹੂੰ
ਕਿਸੇ ਨੇ ਰੁੱਖ ਕਿਸੇ ਨੇ ਵੀ ਨਹੀਂ ਉਹ ਸਾਂਭੇ।
ਜੀ
ਬਾਹਲੇ ਰੁੱਖ ਜ਼ਿਆਦਾਤਰ ਅੱਗ ਦਾ ਸ਼ਿਕਾਰ ਹੋ ਗਏ, ਉਹ ਹੋ ਗਏ ਕੁਛ ਕੁਦਰਤੀ ਹਨੇਰੀ ਨੇ ਦਰਖਤ ਤੋੜਤੇ, ਰੁੱਖ ਤਾਂ ਖਤਮ ਹੀ ਹੋ ਰਹੇ ਨੇ।
ਬਿਲਕੁਲ। ਹੂੰ ਹੂੰ
ਇਨਸਾਨਾਂ ਨੂੰ ਆਕਸੀਜਨ ਆਊ ਕਿੱਥੋਂ? AC ਹਰ ਇੱਕ ਦੇ ਘਰੇ, ਰੁੱਖ ਹੈ ਨਹੀਂ।
ਹਾਂ
ਇਹ ਆਪਣੀ ਸਮੇਂ ਦੀ ਮੁੱਖ ਲੋੜ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਰੁੱਖ ਤੁਸੀਂ ਸਾਨੂੰ ਜਗ੍ਹਾ ਦੇ ਦਿਓ, ਅਸੀਂ ਲਾ ਦਾਂਗੇ, ਜਾਂ ਤੁਸੀਂ ਸਾਤੋਂ ਲੈ ਕੇ ਲਾਓ।
ਹੂੰ ਹੂੰ ਹਾਂ
ਲਾ ਕੇ ਇਹ ਵੀ ਨਹੀਂ ਵੀ ਛੱਡਣਾ ਹੀ ਆ, ਇਹਦੇ ਵਿੱਚ ਪਾਣੀ ਪਾ ਕੇ ਵੀ ਪੁੱਤਾਂ ਵਾਂਗੂ ਪਾਲਣੇ ਪੈਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ ਜੀ,
ਇਹਦੇ ਵਿੱਚ ਮੈਂ ਇੱਕ ਗੱਲ ਦੇਖਿਆ, ਕਹਿੰਦੇ ਪ੍ਰੋਸੀਜਰ ਬੜਾ ਲੰਬਾ ਗਾ। ਜ਼ਿਆਦਾਤਰ ਲੋਕਾਂ ਨਾਲ ਅਸੀਂ ਗੱਲਬਾਤ ਕਰੀ ਆ ਵੀ ਯਾਰ ਵੀ ਬੂਟੇ ਲਾਉਣ ਬਾਰੇ ਕਿਉਂ ਨਹੀਂ ਸੋਚ ਰਹੇ, ਕਹਿੰਦੇ ਜੀ ਇੰਨਾ ਸਮਾਂ ਨਹੀਂ ਹੈਗਾ ਸਾਡੇ ਕੋਲੇ, ਕਿਸੇ ਕੋਲੇ, ਸਾਰੇ ਆਪਣੀ ਨਿੱਜੀ ਜੀਵਨ ਦੇ ਵਿੱਚ ਬਿਜ਼ੀ ਹੋਏ ਪਏ ਨੇ, ਸਮਾਂ ਨਹੀਂ ਹੈਗਾ। ਜੇ ਕੋਈ ਸ਼ਖਸ ਤੁਹਾਡੇ ਤੱਕ ਪਹੁੰਚ ਕਰੇ ਵੀ ਸਾਡੇ ਕੋਲੇ ਜਗ੍ਹਾ ਪਈ ਹੈਗੀ ਲਾਉਣ ਲਈ, ਬੂਟੇ ਲਾਉਣ ਦੀ ਸੇਵਾ ਵੀ ਕਰ ਦੋ ਤੇ ਉੱਥੇ ਸਾਂਭ ਵੀ ਕਰ ਲਓ, ਕਰ ਪਾਓਗੇ?
ਹਾਂਜੀ ਹਾਂ, ਹਾਂਜੀ ਹਾਂ, ਸਾਡਾ ਸਾਰਿਆਂ ਦੀ ਜਿਹੜੀ ਕਮੇਟੀ ਅਸੀਂ ਕਰ ਰਹੇ ਹਾਂ, ਪਹਿਲਾਂ ਵੀ ਗੁਰੂ ਗੋਬਿੰਦ ਸਿੰਘ ਕਲੱਬ ਆਪਣੇ ਸ਼ੇਰਪੁਰ ਦੇ ਵਿੱਚ ਚੱਲ ਰਿਹਾ, ਉਹਦੇ ਨਾਲ ਉਹਦੇ ਵਿੱਚ ਅਸੀਂ ਅੱਜ ਤੋਂ ਹੈਪੀ ਵੀਰਾ ਹੋ ਗਿਆ, ਗੋਪੀ ਹੋ ਗਿਆ, ਸੰਦੀਪ ਗਰੇਵਾਲ ਦੀ ਅਗਵਾਈ ਹੇਠ ਅਸੀਂ ਬਹੁਤ ਰੁੱਖ ਲਗਾਏ ਨੇ ਤੇ ਉਹ ਬਣੇ ਕਾਮਯਾਬ ਹੋਏ ਪਏ ਨੇ।
ਹਾਂ ਹਾਂ ਜੀ ਜੀ ਹੂੰ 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 ਹਾਂ
ਬਹੁਤ ਲੋਕਾਂ ਨੇ ਆਪਦੇ ਘਰਾਂ ਅੱਗੋਂ ਵੱਢ ਵੀ ਦਿੱਤੇ, ਪਾਣੀ ਵੀ ਅਸੀਂ ਪਾਇਆ, ਜਾਲ ਵੀ ਅਸੀਂ ਲਾਇਆ।
ਜੀ ਜੀ
ਲੋਕਾਂ ਨੂੰ ਪਤਾ ਨਹੀਂ ਉਹਦੇ ਵਿੱਚ ਕੀ ਤਕਲੀਫ ਆ ਵੀ ਸਾਡੇ, ਹਾਂ, ਵੱਢ ਕੇ ਸਾਈਡ ਤੇ ਸਿੱਟ ਤੇ, ਜਾਲ ਪੱਟ ਕੇ ਅੰਦਰ ਧਰ ਲਿਆ।
ਵੜਤੇ।
ਲੋਕ ਇੱਥੇ ਤੱਕ ਆਏ ਪਏ ਨੇ, ਪਰ ਇਹ ਕੁਦਰਤੀ ਹੈ, ਕੁਦਰਤ ਨਾਲ ਕੋਈ ਖਿਲਵਾੜ ਜਿਹੜਾ ਕਰੂ ਉਹਨੂੰ ਭੁਗਤਣਾ ਪੈਣਾ ਹੈ।
ਬਿਲਕੁਲ ਬਿਲਕੁਲ। ਸਾਡਾ ਹੋਰ ਵੀ ਨੌਜਵਾਨ ਨੇ। ਬਾਈ ਸਤਿ ਸ਼੍ਰੀ ਅਕਾਲ, ਕਿਆ ਹਾਲ ਹੈ ਵੀਰੇ? ਠੀਕ ਹੋ ਜੀ?
ਵਧੀਆ ਵੀਰੇ, ਤੁਸੀਂ ਦੱਸੋ ਠੀਕ ਠਾਕ ਜਮਾਂ?
ਬਾਈ ਮੈਂ ਗੱਲਬਾਤ ਕਰੀ ਹੈਗੀ ਬਾਈ ਹੁਣਾਂ ਨਾਲ, ਬਾਈ ਹੁਣਾਂ ਨੇ ਕਹਿੰਦੇ ਸਾਡੀ ਜਿਹੜੀ ਸੰਸਥਾ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈਗੀ ਤੇ ਕੁਝ ਕੁ ਨਾ ਲੋਕਾਂ ਦੀ ਅੱਜ ਕੱਲ੍ਹ ਸਮੱਸਿਆ ਜੋ ਦਰਖਤ ਲਾਉਣ ਬਾਰੇ ਹਰ ਇੱਕ ਸੋਚਦਾ, ਹਰ ਇੱਕ ਕਹਿੰਦਾ ਯਾਰ ਵੀ ਮੈਂ ਵੀ ਕੋਈ ਨਾ ਕੋਈ ਆਪਦਾ ਯੋਗਦਾਨ ਪਾਵਾਂ, ਪਰ ਸਮਾਂ ਨਹੀਂ ਹੁੰਦਾ।
ਹਾਂਜੀ ਵੀਰੇ, ਹਾਂਜੀ ਬਿਲਕੁਲ।
ਤੁਹਾਨੂੰ ਕੀ ਲੱਗਦਾ ਵੀ ਜੇਕਰ ਕੋਈ ਇਨਸਾਨ ਸਮਾਂ ਕੱਢਣਾ ਪਵੇ ਤਾਂ ਕਿਸ ਤਰੀਕੇ ਨਾਲ ਸਮਾਂ ਨਿਕਲ ਸਕਦਾ ਜਾਂ ਫਿਰ ਕਿਹੜੇ ਉਪਰਾਲੇ ਵਾਤਾਵਰਨ ਦੀ ਸਾਂਭ ਹੋ ਸਕਦੀ ਹੈ?
ਸਮਾਂ ਤਾਂ ਦੇਖੋ ਵੀਰੇ, ਇੱਕ ਵਾਰੀ ਦਰਖਤ ਲਾ ਕੇ ਹਨਾ ਮੰਨ ਕੇ ਚੱਲੋ, ਆਪਾਂ ਕਹਿੰਦੇ ਆ ਵੀ ਇੱਕ ਰੁੱਖ 100 ਸੁੱਖ।
ਹਾਂ
ਵੱਧ ਤੋਂ ਵੱਧ ਇਹੀ ਬੇਨਤੀ ਆ ਸਾਰਿਆਂ ਨੂੰ ਵੀ ਦਰਖਤ ਤਾਂ ਆਪਾਂ ਤੋਂ ਬਹੁਤ ਘੱਟ ਸਮਾਂ ਮੰਗਦੇ ਨੇ, ਵੱਧ ਤੋਂ ਵੱਧ 1 ਸਾਲ ਹਨਾ। ਜੇ ਆਪਾਂ ਇਹਨਾਂ ਨੂੰ ਦੇਖੀਏ ਟਾਈਮ ਤੇ ਪਾਣੀ, ਸਵੇਰੇ ਸ਼ਾਮ ਪਾਣੀ ਦਾ ਵੀਰੇ, ਹੋਰ ਕੋਈ ਉਹ ਨਹੀਂ ਹੈਗਾ ਹਨਾ।
ਬਿਲਕੁਲ
ਕੋਈ ਚਲੋ ਝਾੜੀ ਲਾਤੀ ਕਿਸੇ ਜਾਨਵਰ ਤੋਂ ਜਿਹੜੀ ਨਿਰਾਲੇ ਥਾਂ ਤੇ, ਕਿਉਂਕਿ ਜੇ ਰੁੱਖ ਨਾ ਰਹੇ ਤਾਂ ਆਪਾਂ ਵੀ ਨਹੀਂ ਰਹਿਣਾ, ਆਪਣੇ ਪੁੱਤ ਵੀ ਨਹੀਂ ਰਹਿਣੇ। ਸਹੀ ਗੱਲ ਆ, ਸਾਰੀ ਵਾਤਾਵਰਨ ਜਿਹੜੀ ਸ੍ਰਿਸ਼ਟੀ ਆ ਉਹ ਸਾਰੀ ਰੁੱਖਾਂ ਨਾਲ ਹੀ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਰੁੱਖ ਲਾਓ ਆਪਦੇ ਆਲੇ ਦੁਆਲੇ, ਜਿੰਨੇ ਫਲ ਵਾਲਾ ਬੂਟਾ ਲਾ ਲਓ, ਕੋਈ ਵੀ ਲਾ ਲਓ, ਜਿੱਥੋਂ ਆਪਾਂ ਨੂੰ ਆਕਸੀਜਨ ਮਿਲਦੀ ਆ ਉਹ ਬੂਟਾ ਆਪਾਂ ਨੂੰ ਹਰ ਘਰ ਘਰ ਜਿੱਥੇ ਹਨਾ ਉਹ ਹੈਗੀ। ਇੱਕ ਆਪਾਂ AC ਵੀ ਲਾਉਣੀ ਆ ਬਾਈ ਘਰੇ, AC ਹਰੇਕ ਘਰੇ ਆ, ਦਰਖਤ ਨਹੀਂ ਹੈਗਾ, ਪਰ ਆਪਾਂ ਨੂੰ ਅੱਜ ਤੋਂ ਬਾਅਦ ਦਰਖਤਾਂ ਦੇ ਆਉਣਾ ਚਾਹੀਦਾ ਵੀ ਵੱਧ ਤੋਂ ਵੱਧ ਦਰਖਤ ਲਾਈਏ। ਕਿਸਾਨ ਵੀਰਾਂ ਨੂੰ ਵੀ ਬੇਨਤੀ ਆ ਵੀ ਜਿੱਥੇ ਉਹਨਾਂ ਦੀ ਤੌੜ ਸਾਂਝੀ ਥਾਂ ਵਾਧੂ ਆ ਉੱਥੇ ਦਰਖਤ ਲਾਉਣ ਹਨਾ, ਆਪਦੇ ਕਿਆਰਿਆਂ ਦੇ ਕੰਨੀਆਂ ਤੇ ਇੱਕ ਇੱਕ ਦਰਖਤ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਕਹਿੰਦੇ ਵੀ ਫਸਲ ਨੂੰ ਮਾਰਦੇ ਨੇ, ਜੇ ਨਸਲ ਹੀ ਨਾ ਰਹੀ ਤਾਂ ਫਸਲ ਵੀ ਕਿਸੇ ਨੇ ਕੀ ਕਰਨੀ ਹੈ। ਤਾਂ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਰੁੱਖ ਲਾਓ ਅਤੇ ਵੱਧ ਤੋਂ ਵੱਧ ਆਪਦੇ ਵਾਤਾਵਰਨ ਦੀ ਸੇਵਾ ਸੰਭਾਲ ਕਰੋ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਾ ਗੱਲਬਾਤ ਕਰਕੇ। ਸੋ ਦੋਸਤੋ, ਅਸੀਂ ਤੁਹਾਨੂੰ ਦਿਖਾ ਵੀ ਦਿੰਦੇ ਆਂਗੇ, ਦ੍ਰਿਸ਼ ਦਿਖਾ ਦਿੰਦੇ ਆਂਗੇ। ਇਸ ਸਮੇਂ ਦਾ ਅਸੀਂ ਸ਼ੇਰਪੁਰ ਦੇ ਵਿੱਚ ਖੜੇ ਆਂਗੇ, ਜਿਹੜਾ ਇਹ ਬਰਨਾਲਾ ਮੇਨ ਰੋਡ ਹੈਗਾ, ਤੇ ਦੇਖ ਸਕਦੇ ਹੋ ਕਿ ਨੌਜਵਾਨ ਸੇਵਾ ਕਰ ਰਹੇ ਨੇਗੇ, ਨੌਜਵਾਨ ਸੇਵਾ ਕਰ ਰਹੇ ਨੇਗੇ। ਤੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ, ਇੱਥੇ ਜਿਹੜੇ ਲੋਕ ਨੇਗੇ ਬੂਟੇ ਵੀ ਲੈ ਜਾ ਰਹੇ ਨੇਗੇ, ਬੂਟੇ ਵੀ ਲਿਜਾ ਰਹੇ ਨੇਗੇ, ਤੇ ਨਾਲ ਹੀ ਜਿਹੜਾ ਇੱਥੇ ਉਹ ਪਾਣੀ ਵੀ ਪੀ ਕੇ ਜਾ ਰਹੇ ਨੇਗੇ। ਹਰ ਤਰ੍ਹਾਂ ਦੀ ਜਿਹੜੀ ਸੇਵਾ ਗੀ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈਗੀ ਤੇ ਇੱਥੇ ਲੰਮੇ ਸਮੇਂ ਦਾ ਨਸ਼ਾ ਰੋਕੂ ਕਮੇਟੀ ਇਸੇ ਜਗ੍ਹਾ ਤੇ ਇਸੇ ਪਹਿਰੇ ਦੇ ਉੱਤੇ ਬੈਠੀ ਹੈ। ਮੈਨੂੰ ਯਾਨੀ ਕਿ ਹਰਦੀਪ ਸਿੰਘ ਤੋਂ ਇਜਾਜ਼ਤ, ਧੰਨਵਾਦ।